ਸੌ ਸਾਲ ਪੁਰਾਣੇ ਅੰਬਾਂ ਦੇ ਦਰੱਖਤ ਬਚਾਉਣ ਲਈ ਲਗਾਇਆ ਧਰਨਾ, ਪ੍ਰਸ਼ਾਸਨ ਅਧਿਕਾਰੀਆਂ ਨੇ ਕਾਰਵਾਈ ਕਰਨ ਲਈ ਮੰਗਿਆ ਤਿੰਨ ਦਿਨ ਦਾ ਸਮਾਂ। ਗੁਰਦੁਆਰਾ ਅੰਬ ਸਾਹਿਬ ਦੇ ਇਤਿਹਾਸ ਨੂੰ ਬਚਾਉਣ ਲਈ ਪਚਾਸੀ ਸਾਲਾ ਬਜ਼ੁਰਗ ਬਾਬਾ ਲਾਭ ਸਿੰਘ ਨੇ ਪ੍ਰਸ਼ਾਸਨ ਅਤੇ ਮਾਲਕਾਂ ਵਿਰੁੱਧ ਮਾਰੀ ਬੜਕ। ਉਨ੍ਹਾਂ ਐਲਾਨ ਕੀਤਾ, ਜੇ ਤਿੰਨ ਦਿਨਾਂ ਵਿੱਚ ਅੰਬਾਂ ਦੇ ਦਰੱਖਤ ਕੱਟਣ ਵਾਲਿਆਂ ਤੇ ਕਾਨੂੰਨੀ ਕਾਰਵਾਈ ਨਾ ਹੋਈ ਤਾਂ ਤਿੰਨ ਦਸੰਬਰ ਨੂੰ ਲਗਾਵਾਂਗਾ ਅਣਮਿੱਥੇ ਸਮੇਂ ਲਈ ਧਰਨਾ। ਐਸਸੀਬੀਸੀ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਤਨ ਮਨ ਧਨ ਨਾਲ ਬਾਬਾ ਜੀ ਦਾ ਸਾਥ ਦੇਣ ਦਾ ਕੀਤਾ ਐਲਾਨ। ਇਸ ਧਰਨੇ ਵਿੱਚ ਸਾਥ ਦੇਣ ਲਈ ਬਾਬਾ ਲਾਭ ਸਿੰਘ ਨੇ ਸਮੂਹ ਧਾਰਮਿਕ, ਸਮਾਜਿਕ ਤੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਗੁਰਦੁਆਰਾ ਅੰਬ ਸਾਹਿਬ ਦੇ ਇਤਿਹਾਸ ਨੂੰ ਬਚਾਉਣ ਲਈ ਬੇਨਤੀ ਕੀਤੀ। ਮੋਰਚਾ ਆਗੂ ਮਾਸਟਰ ਬਨਵਾਰੀ ਲਾਲ ਅਤੇ ਸੀਐਲਪੀ ਦੇ ਚੇਅਰਮੈਨ ਅਵਤਾਰ ਸਿੰਘ ਨਗਲਾ ਨੇ ਦਰੱਖਤਾਂ ਦੀ ਹੋ ਰਹੀ ਕਟਾਈ ਤੇ ਦੁੱਖ ਪ੍ਰਗਟ ਕਰਦਿਆਂ ਇਸ ਦੀ ਕਰੜੇ ਸ਼ਬਦਾਂ ਵਿੱਚ ਨਿਖੇਧੀ ਕੀਤੀ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਇਸ ਪ੍ਰੈਸ ਕਾਨਫਰੰਸ ਦੀ ਕਵਰੇਜ ਕੀਤੀ ਗਈ ਵਿਸ਼ੇਸ਼ ਰਿਪੋਰਟ।
ਹਾਂਜੀ ਕੁੰਬੜਾ ਸਾਹਿਬ, ਅੱਜ ਦਾ ਕੀ ਮਾਮਲਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਰੇ ਸਾਰੇ ਸਾਥੀ, ਐਸਸੀਬੀਸੀ ਮਹਾਪੰਚਾਇਤ ਜੋ ਪੰਜਾਬ ਦਾ ਮੋਰਚਾ ਚੱਲ ਰਿਹਾ ਫੇਸ ਸੱਤ ਦੀਆਂ ਲਾਈਟਾਂ ਕੋਲੇ ਪਿਛਲੇ ਲੰਮੇ ਸਮੇਂ ਤੋਂ ਦੋ ਸਾਲ ਹੋ ਗਏ, ਤੇ ਨਾਲ ਨਾਲ ਇੱਕ ਨਾਲ ਬਣ ਰਹੇ ਫਿਨਿਕਸ ਮਾਲ ਦੀ ਜਿਹੜੀ ਲੜਾਈ ਲੜ ਰਹੇ ਨੇ ਫਿਨਿਕਸ ਮਾਲ ਵਾਲੇ, ਜਿਹੜੇ ਅੰਬ ਗੁਰਦੁਆਰਾ ਅੰਬ ਸਾਹਿਬ ਦੇ ਜਿਹੜੇ ਇਤਿਹਾਸਕ ਅੰਬ ਸੀ ਸੌ ਸੌ ਸਾਲ ਪੁਰਾਣੇ, ਉਹਨਾਂ ਨੂੰ ਦਿਨ ਪ੍ਰਤੀ ਦਿਨ ਕੱਟ ਰਹੇ ਸੀ ਤੇ ਰਾਤਾਂ ਨੂੰ ਕੱਟ-ਕੱਟ ਕੇ ਟਰਾਲੀਆਂ ਜਿਹੜੀਆਂ ਅੰਬਾਂ ਦੀਆਂ ਭਰਤੀਆਂ, ਜਿਸ ਸੰਬੰਧੀ ਅਸੀਂ ਮੁੱਖ ਮੰਤਰੀ ਨੂੰ, ਡੀਜੀਪੀ ਪੰਜਾਬ ਨੂੰ ਤੇ ਆਪਣੇ ਸਾਰੇ ਜਿਹੜੇ ਪੁੱਡਾ ਗਮਾਡਾ ਵਣ ਵਿਭਾਗ ਸਾਰਿਆਂ ਨੂੰ ਜਦੋਂ ਕੰਪਲੇਂਟਾਂ ਦਿੱਤੀਆਂ, ਜਦੋਂ ਨਾ ਕਾਰਵਾਈ ਹੋਈ ਤਾਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਜਿਸੇ ਤੁਰੰਤ ਇੱਕੀ ਤਰੀਕ ਨੂੰ ਸਟੇ ਲਾਈ ਗਈ, ਉਹਦਾ ਨੋਟਿਸ ਹੋਇਆ, ਜਿਹਦੀ ਅਗਲੀ ਸੁਣਾਈ ਤਿੰਨ ਤਰੀਕ ਹੈ ਜੀ, ਤਿੰਨ ਬਾਰਾਂ ਜੀ। ਤੇ ਉਸੇ ਚ ਅੱਜ ਵਾਧਾ ਹੁੰਦੇ ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ ਥਾਂ ਸਾਰੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਪ੍ਰੇਰਣਾ ਕੀਤੀ ਸੀ, ਬੇਨਤੀ ਕੀਤੀ ਸੀ, ਜਿਸ ਤੇ ਜਾ ਕੇ ਸਾਡਾ ਬਾਪੂ ਜੀ ਨਾਲ ਬੈਠੇ ਲਾਭ ਸਿੰਘ ਜੀ, ਜੋ ਪਿਛਲੇ ਬੰਦੀ ਸਿੰਘਾਂ ਦੇ ਧਰਨੇ 'ਚ ਜਿਹੜੀ ਪਹਿਲ ਦੇ ਆਧਾਰ ਤੇ ਚਾਰ ਸਾਲ ਤੋਂ ਪਿਛਲੇ ਸੇਵਾ ਨਿਭਾ ਰਹੇ ਨੇ, ਅਲੱਗ-ਅਲੱਗ ਧਰਨਿਆਂ 'ਚੋਂ ਪਹਿਲਾਂ ਸੇਵਾ ਨਿਭਾਈ ਹੈ, ਜਦੋਂ ਕੌਮ ਦੀ ਗੱਲ ਹੁੰਦੀ ਹੈ, ਇਤਿਹਾਸ ਦੀ ਗੱਲ ਹੁੰਦੀ ਹੈ, ਉਹਨੂੰ ਬਚਾਉਣ ਵਾਸਤੇ। ਤੇ ਅੱਜ ਬਾਪੂ ਲਾਭ ਸਿੰਘ ਜੀ ਸਾਡੇ ਸਵੇਰੇ ਪੰਜ ਵਜੇ ਇਸ ਮਾਲ ਦੇ ਦਫ਼ਤਰ ਦੇ ਅੱਗੇ ਜਿਹੜੇ ਦ- ਅੰਬ ਕੱਟੇ ਗਏ ਨੇ, ਦਰਖਤ ਕੱਟੇ ਗਏ ਨੇ, ਅੰਬ ਸਾਹਿਬ ਗੁਰਦੁਆਰੇ ਦਾ ਜਿਹੜਾ ਇਤਿਹਾਸ ਮਿਟਾਉਣ ਦੀ ਗੱਲ ਹੋ ਰਹੀ ਹੈ ਫਿਨਿਕਸ ਮਾਲ ਵੱਲੋਂ, ਉਹਨੂੰ ਬਚਾਉਣ ਲਈ, ਦਰਖਤਾਂ ਨੂੰ ਬਚਾਉਣ ਲਈ ਤੇ ਇਹਨਾਂ ਨੇ ਜਿਹੜਾ ਅੱਜ ਬੀੜਾ ਚੱਕਿਆ ਸੀ। ਸਵੇਰੇ ਪੰਜ ਵਜੇ ਮਾਲ ਦੇ ਜਿਹੜਾ ਗੇਟ ਲੱਗਿਆ, ਇਹਨਾਂ ਨੇ ਟੈਂਪਰੇਰੀ ਗੇਟ ਰੱਖਿਆ, ਉੱਥੇ ਗੇਟ ਦੇ ਅੱਗੇ ਆਪਣਾ ਆਸਣ ਲਾ ਕੇ ਦਰਖਤਾਂ ਨੂੰ ਬਚਾਉਣ ਦੀ ਜਿਹੜੀ ਆਵਾਜ਼ ਚੱਕੀ। ਤਾਂ ਜਦੋਂ ਇਹ ਪੰਜ ਵਜੇ ਤੋਂ ਲੈ ਕੇ ਲਗਭਗ ਦਸ ਵਜੇ ਤੱਕ ਬੈਠੇ ਹੋਣਗੇ ਉੱਥੇ, ਹੋਰ ਵੀ ਸਿੰਘ ਨਾਲ ਸੀ ਦੋ ਚਾਰ। ਜਦੋਂ ਬੈਠੇ ਤਾਂ ਕੁਝ ਸਰਕਾਰੀ ਕਰਮਚਾਰੀ, ਅਧਿਕਾਰੀ, ਪੁਲਿਸ ਅਧਿਕਾਰੀ ਸਿਵਲ 'ਚ ਵੀ ਆਏ ਨੇ। ਇਹਨਾਂ ਕੋਲੇ ਆ ਕੇ ਇਹਨਾਂ ਨੂੰ ਬੇਨਤੀ ਕੀਤੀ, ਪ੍ਰੇਰਣਾ ਕੀਤੀ ਤੇ ਬਾਬਾ ਜੀ ਦੀ ਗੱਲ ਸੁਣੀ। ਬਾਬਾ ਜੀ ਨੇ ਕਿਹਾ ਵੀ ਸਾਡੀ ਦੋ ਦਿਨ 'ਚ ਸੁਣਵਾਈ ਹੋਏ ਜਾਂ ਤਿੰਨ ਦਿਨ 'ਚ ਸੁਣਵਾਈ ਹੋਏ, ਨਹੀਂ ਤਾਂ ਅਸੀਂ ਦੁਬਾਰੇ ਜਿਹੜਾ ਫਿਰ ਇਹਨਾਂ ਨੂੰ ਫਿਰ ਸਵੇਰੇ ਉਹਨਾਂ ਨੇ ਉਠਾਲ ਦਿਆ ਸੀ ਕਹਿ ਕੇ ਵੀ ਦੋ ਦਿਨ ਦਾ ਸਮਾਂ ਦੇ ਦਿਓ ਜੀ। ਇਹ ਦੋ ਦਿਨ ਦਾ ਸਮਾਂ ਦੇ ਕੇ ਸਵੇਰੇ ਅੱਜ ਉੱਥੋਂ ਉੱਠ ਖੜੇ। ਤੇ ਹੁਣ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਬਾਪੂ ਲਾਭ ਸਿੰਘ ਜੀ ਨਾਲ ਜੋ ਗੱਲ ਹੋਈ ਹੈ, ਜਿਹੜਾ ਕਰਮਚਾਰੀ ਆਇਆ ਉਹ ਆਪ ਖੁਦ ਦੱਸਣਗੇ। ਤੇ ਅਗਲਾ ਪ੍ਰੋਗਰਾਮ ਅਸੀਂ ਤੁਹਾਡੇ ਰਾਹੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਫਿਨਿਕਸ ਮਾਲ ਦੇ ਜਿਹੜੇ ਮਾਲਕ ਨੇ। ਤੇ ਅਸੀਂ ਜਿਹੜੀ ਅਗਲੀ ਸੁਣਵਾਈ ਕੋਰਟ ਦੀ ਤਾਂ ਚੱਲ ਰਹੀ ਹੈ, ਪਰ ਬੁੱਧਵਾਰ ਨੂੰ ਅਸੀਂ ਫੇਰ ਦੁਬਾਰੇ ਇਹ ਜਿਹੜਾ ਹੈਗਾ ਧਰਨਾ ਅਹ ਬਾਪੂ ਲਾਭ ਸਿੰਘ ਜੀ ਅਣਮਿੱਥੇ ਸਮੇਂ ਲਈ ਬੈਠਣਗੇ। ਹੋਰ ਵੀ ਸਿੰਘ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਹੈ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਹੈ, ਵਾਤਾਵਰਨ ਪ੍ਰੇਮੀਆਂ ਨੂੰ ਬੇਨਤੀ ਹੈ, ਤਾਂ ਕਿ ਤਿੰਨ ਤਰੀਕ ਨੂੰ, ਤਿੰਨ ਤਰੀਕ ਦਿਨ ਬੁੱਧਵਾਰ, ਤਿੰਨ ਤਰੀਕ ਬੁੱਧਵਾਰ ਹੈ ਜੀ, ਤਿੰਨ ਤਰੀਕ ਦਿਨ ਬੁੱਧਵਾਰ ਨੂੰ ਦੁਬਾਰੇ ਫੇਰ ਜਿਹੜਾ ਇਹ ਧਰਨਾ ਲਾਇਆ ਜਾਊਗਾ ਬਾਪੂ ਲਾਭ ਸਿੰਘ ਵੱਲੋਂ, ਇਹਨਾਂ ਅਗਵਾਈ ਕਰਨਗੇ। ਤੇ ਹੋਰ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਹੈ, ਸਾਰੇ ਵੱਧ ਚੜ੍ਹ ਕੇ ਹਿੱਸਾ ਪਾਉਣ ਤਾਂ ਕਿ ਜਿਹੜੇ ਅਹ, ਦਰਖਤ ਨੇ ਆ- ਆਪਾਂ ਨੂੰ, ਮਨੁੱਖਤਾ ਨੂੰ ਜਿੰਦੇ ਰੱਖਣ ਲਈ ਆਕਸੀਜਨ ਦੇ ਰਹੇ ਨੇ, ਸਾਹ ਦੇ ਰਹੇ ਨੇ, ਇਹਨਾਂ ਨੂੰ ਬਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਮੈਂ ਦੋ ਕੁ ਦਿਨ ਹੋਏ ਨੇ ਤੇ ਮੈਂ ਸੰਗਤ ਕੋਲ ਆਇਆ। ਮੈਨੂੰ ਨਹੀਂ ਸੀ ਪਤਾ ਇਹ ਸਾਰਾ ਪ੍ਰੋਗਰਾਮ ਹੀ ਕਰੀ ਖੜੇ ਨੇ। ਮੈਨੂੰ ਬੜੀ ਵੱਡੀ ਖੁਸ਼ੀ ਹੋਈ ਆਪਣੇ ਪੁੱਤਰਾਂ ਦੀ। ਉਹ ਕੋਈ ਨਾ ਕੋਈ ਤੇ ਜੋਗਿਆ ਹੈ, ਜਾਗੇ ਨੇ। ਇਹਨਾਂ ਨੂੰ ਫਿਰ ਮੈਂ ਕੋਈ ਟਾਈਮ ਦੇ ਗਿਆ ਵੀ ਥੋੜਾ ਜਿਹਾ ਟਾਈਮ ਹੈ ਤੇ ਲੰਮਾ ਪਾ ਕੇ ਖੇਡ ਵੇਖੋ ਮੇਰੀ ਕਿੱਧਰ ਨੂੰ ਖੇਡ ਚੱਲਦੀ। ਅੱਜ ਮੈਂ ਪੰਜ ਵਜੇ ਇਹਨੇ ਦਰਵਾਜ਼ਾ ਆਣ ਕੇ ਖੜਕਾ ਕੇ ਸਿੰਘ ਨੂੰ ਨਾਲ ਲੈ ਗਿਆ। ਮੈਂ ਕਿਹਾ ਵੀ ਜਿਹੜਾ ਉਹਨਾਂ ਗੇਟ ਹੈ, ਮੈਨੂੰ ਗੇਟ ਦੇ ਅੱਗੇ ਪੁੱਤਰ ਬਹਾ ਗਿਆ, ਮੈਨੂੰ ਗੇਟ ਗੂਟ ਦਾ ਨਹੀਂ ਪਤਾ। ਪੰਜ ਵਜੇ ਬਾਅਦ ਤੋਂ ਪਿੱਛੇ ਪ੍ਰਸ਼ਾਸਨ ਕਈ ਪਾਰਟੀਆਂ ਆਈਆਂ। ਦੂਜਾ ਆਖੇ ਮੈਨੂੰ ਨਾ ਬਾਬੇ ਮਰਵਾ, ਦੂਜਾ ਆਖੇ ਮੈਨੂੰ ਨਾ ਮਰਵਾ, ਤੀਜਾ ਆਖੇ ਮੈਨੂੰ ਨਾ ਮਰਵਾ। ਜਿਹੜਾ ਸੱਚ ਹੈ, ਸੱਚ ਬੰਦੇ ਦੇ ਮੂੰਹ ਦੇ ਉੱਤੇ ਆਖਣਾ ਬੜੀ ਔਖੀ ਗੱਲ ਹੈ। ਅੱਜ ਨਹੀਂ, ਗੁਰੂ ਨਾਨਕ ਦੇਵ ਨੂੰ ਇਹ ਲੜਾਈ ਇਮਨਾਬਾਦ ਦੇ ਅੰਦਰ ਝੂਠ ਤੇ ਸੱਚ ਦੀ ਲੜਨੀ ਪਈ ਸੀ। ਉਹਨੇ ਇੱਕੋ ਗੱਲ ਆਖੀ ਸੀ ਬਾਬਰ ਬਾਦਸ਼ਾਹ ਨੂੰ, ਉਹ ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਅਸੀਂ ਅੱਜ ਹਿੰਦੁਸਤਾਨ ਦੇ ਸਿੱਖਾਂ ਨੂੰ, ਜਿਹੜੇ ਪੱਗ ਦਾੜ੍ਹੀਆਂ ਵਾਲੇ ਮੇਰੇ ਵੀਰ ਉਹ ਦੂਜੇ ਪਾਸੇ ਖੜੇ ਨੇ, ਆਪਣਿਆਂ ਨੂੰ ਨਾ ਮਰਵਾਓ। ਜਿਹੜਾ ਆਪਣਿਆਂ ਨੂੰ ਮਰਵਾਉਂਦਾ, ਉਹਦੀਆਂ ਇੱਕੀ ਕੁਲਾਂ ਡੁੱਬ ਜਾਂਦੀਆਂ, ਇੱਕੀ ਕੁਲਾਂ। ਇਹ ਮਲੇਰਕੋਟਲੇ ਵੱਲ ਵੇਖ ਲਓ, ਇੱਕ ਖਾਨ ਆਣ ਕੇ ਵਾਰ ਜਾਈ ਸੀ ਸਾਹਿਬਜ਼ਾਦਿਆਂ ਦੇ ਉੱਤੇ, ਮਾਂ ਗੁਜਰੀ ਦੇ ਉੱਤੇ। ਜੇ ਸਾਡੀ ਕੁਰਾਨ 'ਚ ਲਿਖਿਆ ਹੈ, ਉਹ ਸੂਬੇ ਸਰਹੰਦ ਬੱਚਿਆਂ ਦੇ ਵਾਰ ਲਿਖਿਆ ਨਹੀਂ ਤੇ ਤੂੰ ਵਾਰ ਨਾ ਕਰ। ਅੱਜ ਉਸ ਸਰਹੰਦ ਦਾ ਵੇਖ ਲਓ ਕੀ ਹਾਲ ਹੋਣ ਡਿਆ ਹੈ। ਇੱਕ ਕੰਪਨੀ ਨਹੀਂ, ਸਾਰੇ ਪੰਜਾਬ ਦੀਆਂ ਕੰਪਨੀਆਂ ਇਕੱਠੀਆਂ ਕਰ ਦਿਆਂਗੇ ਜਿੱਦਣ ਵਕਤ ਬਣਿਆ। ਤੁਹਾਡੇ ਸਾਹਮਣੇ ਤੁਸੀਂ ਅੱਖਾਂ ਦੇ ਨਾਲ ਵੇਖ। ਅੱਗੇ ਤੁਹਾਨੂੰ ਪਤਾ ਨਹੀਂ ਲੱਗਾ, ਜਦੋਂ ਗੱਡੀਆਂ ਦੀ ਹੜਤਾਲ ਹੁੰਦੀ ਹੈ, ਬੱਸਾਂ ਦੀ ਹੜਤਾਲ ਹੁੰਦੀ ਹੈ, ਤੁਸੀਂ ਆਪਣੀ ਪਰੇਸ਼ਾਨ ਜਨਤਾ ਨੂੰ ਆਪ ਕਰਦੇ ਹੋ, ਫਿਰ ਤੁਸੀਂ ਲੋਕਾਂ ਦੇ ਨਾਂ ਬਦਨਾਮ ਕਰਦੇ ਹੋ। ਕਿਸਾਨ ਧਰਨੇ ਲਾਉਂਦੇ ਨੇ। ਉਹ ਕਿਸਾਨ ਜੇ ਤੁਹਾਨੂੰ ਗੋਲੀਆਂ ਮਾਰਨ ਤਾਂ ਮਰ ਗਏ, ਤੇ ਨਾ ਜੇ ਤੁਹਾਨੂੰ ਪਿਆਰ ਵਿਖਾਣ ਤੇ ਮੁੜ ਤੁਸੀਂ ਹਮਲੇ ਕਰੀ ਜਾਂਦੇ ਹੋ। ਮੇਰੀ ਤੇ ਭਾਈ ਇੰਨੀ ਕੁ ਬੇਨਤੀ ਹੈ, ਝੂਠ ਤੇ ਸੱਚ ਦੀ ਜੰਗ ਵਾਸਤੇ ਮੇਰੇ ਵੀਰ ਸਾਰੇ ਖੜੇ ਨੇ। ਜਿੰਨੀ ਮਦਦ ਮੇਰੇ ਕੋਲ ਮੰਗਣਗੇ, ਜਿੰਨਾ ਚਿਰ ਆਖਣਗੇ ਵੀ ਬਾਬੇ ਤੈਨੂੰ ਇੱਥੇ ਲੰਮਾ ਪਾਣਾ ਹੈ ਚੌਂਕ ਦੇ ਵਿੱਚ, ਸੱਚ ਚੌਂਕ ਦੇ ਵਿੱਚ ਮੰਗਿਆ, ਇੱਥੇ ਮੈਂ ਉਹ ਬੂਹਾ ਖੋਲਿਆ, ਸਾਰੀਆਂ ਚਾਦਰਾਂ ਚੂਦਰਾਂ ਮਸ਼ੀਨਾਂ ਪੁੱਟ ਦਿਆਂਗੇ। ਇੱਕ ਘੰਟਾ ਨਹੀਂ ਲੱਗਣਾ। ਕੰਪਨੀਆਂ ਨੇ ਇੱਥੇ ਲੱਭਣਾ ਵੀ ਨਹੀਂ। ਕੰਪਨੀਆਂ ਕਿੱਧਰੋਂ ਆਈਆਂ ਨੇ, ਕਿੱਧਰ ਗਈਆਂ ਨੇ। ਕੰਪਨੀਆਂ ਸਾਡੇ ਨਾਲ ਲੜਨ ਨਹੀਂ ਆਈਆਂ, ਨਾ ਸਾਡੀਆਂ ਜ਼ਮੀਨਾਂ ਗੁਰਦੁਆਰੇ ਖੋਹਣ ਆਏ ਨੇ। ਉਹਨਾਂ ਨੂੰ ਇੱਕ ਸਬਕ ਸਿਖਾ ਦਿਆਂਗੇ ਖੋਹਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਲਾ ਜੀ, ਜਿਹੜਾ ਇਹ ਬੇਜਾਨ ਮਾਲ ਬਣਾਉਣ ਲਈ ਜਾਨ ਵਾਲੇ ਦਰਖਤ ਵੱਢੇ ਜਾ ਰਹੇ ਨੇ, ਇਹਨਾਂ ਦੇ ਬਾਰੇ?
ਅੱਜ ਸਾਨੂੰ ਰਿਜ਼ਰਵੇਸ਼ਨ ਚੋਰ ਫੜੇ ਮੋਰਚੇ ਦੇ ਪ੍ਰਧਾਨ ਭਾਈ ਬਲਵਿੰਦਰ ਸਿੰਘ ਜੀ ਵੱਲੋਂ ਸੰਦੇਸ਼ ਜਿਹੜਾ ਦਿੱਤਾ ਗਿਆ ਸੀ, ਉਸ ਦੇ ਸਬੰਧ ਚ ਅਸੀਂ ਆਏ ਹਾਂ ਤੇ ਬਾਪੂ ਲਾਭ ਸਿੰਘ ਨੇ ਸਵੇਰੇ ਪੰਜ ਵਜੇ ਅੰਮ੍ਰਿਤ ਵੇਲੇ ਉਹਨਾਂ ਦੇ ਗੇਟ ਦੇ ਮੂਹਰੇ ਧਰਨਾ ਵੀ ਦਿੱਤਾ ਤੇ ਸਾਡੀ ਸੰਸਥਾ ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ ਜੋ ਇਹ ਨਜਾਇਜ਼ ਗੈਰ ਕਾਨੂੰਨੀ ਢੰਗ ਨਾਲ ਅੰਬਾਂ ਦੇ ਪੇੜਾਂ ਨੂੰ ਕੱਟਿਆ ਜਾ ਰਿਹਾ, ਉਹਦੇ ਸਬੰਧ ਚ ਜੋ ਮਾਨਯੋਗ Punjab and Haryana high court ਦੇ ਵਿੱਚ ਵੀ ਕੇਸ ਦਾਇਰ ਕੀਤਾ ਗਿਆ, ਜੋ ਸਟੇ ਵੀ ਦਿੱਤਾ ਗਿਆ, ਉਹਦੇ ਬਾਵਜੂਦ ਵੀ ਦਰਖਤ ਕੱਟਣੇ ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਲਾਪਰਵਾਹੀ ਹੈ।
ਉਹ ਤੋਂ ਬਾਅਦ ਵੀ ਕੱਟਦੇ
ਇਸ ਕੰਪਨੀ ਤੇ ਸਟੇ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਇਹਦੇ ਮਾਲਕ ਦੇ ਔਰ ਜਿਨ੍ਹਾਂ ਨੇ ਦਰਖਤ ਕੱਟੇ ਆ ਅੰਬਾਂ ਦੇ, ਉਹਨਾਂ ਤੇ ਕਤਲ ਦਾ ਮਾਮਲਾ ਦਰਜ ਹੋਣਾ ਚਾਹੀਦਾ ਹੈ। ਜੇਕਰ ਹੁਣ ਬਾਪੂ ਜੀ ਲਾਭ ਸਿੰਘ ਵੱਲੋਂ ਕਿਹਾ ਗਿਆ ਵੀ ਦੋ ਜਾਂ ਤਿੰਨ ਬੁੱਧਵਾਰ ਤੱਕ ਜੇ ਪ੍ਰਸ਼ਾਸਨ ਨੇ ਇਹ ਐਕਸ਼ਨ ਕਾਰਵਾਈ ਨਹੀਂ ਕੀਤੀ ਤਾਂ ਅਸੀਂ ਜਿਹੜਾ ਹੈ ਇਹ ਬੁੱਧਵਾਰ ਤੋਂ ਫਿਰ ਅਗਲਾ ਜਿਹੜਾ ਹੁਕਮ ਹੋਏਗਾ ਉਹਦੇ ਲਈ ਸੰਘਰਸ਼ ਕਰਨ ਲਈ ਤਿਆਰ ਹੈ। ਜਿਵੇਂ ਬਾਪੂ ਜੀ ਨੇ ਦੱਸਤਾ, ਫਿਰ ਇਹ ਚਾਦਰਾਂ ਚੁੱਦਰਾਂ ਨਹੀਂ ਲੱਭਣੀਆਂ, ਇਹ ਪੱਟ ਪੁੱਟ ਕੇ ਪਰੇ ਗੇਰ ਦੇਣਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਇਹੀ ਅਪੀਲ ਹੈ ਸਰਕਾਰ ਨੂੰ ਵੀ ਇਸ ਤੇ ਤੁਰੰਤ ਐਕਸ਼ਨ ਲਿਆ ਜਾਵੇ। ਜੋ ਮਾਨਯੋਗ Punjab and Haryana high court ਦੇ ਹੁਕਮਾਂ ਦੀ ਘੋਰ ਉਲੰਘਣਾ ਕੀਤੀ ਹੈ, ਉਹ ਧਾਰਾਵਾਂ ਵਿੱਚ ਐਡ ਕੀਤੀਆਂ ਜਾਣ। ਇਹਨਾਂ ਪ੍ਰਸ਼ਾਸਨ ਅਧਿਕਾਰੀ ਜਿਹੜੇ ਮੌਜੂਦਾ ਹਨ, ਉਹਨਾਂ ਤੇ ਵੀ ਪਰਚੇ ਦਰਜ ਹੋਣੇ ਚਾਹੀਦੇ ਆ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਊ ਜੀ, ਜਿਹੜੀ ਹਾਈ ਕੋਰਟ ਤੋਂ ਇੱਥੇ ਸਟੇ ਵੀ ਹੋ ਗਈ ਸੀ, ਉਹਦੇ ਬਾਵਜੂਦ ਵੀ ਤੁਹਾਡਾ ਕਹਿਣ ਦਾ ਮਤਲਬ ਵੀ ਦਰਖਤ ਵੱਢੇ ਜਾ ਰਹੇ ਨੇ, ਕੀ ਕਹਿਣਾ?
ਪਰਸੋਂ ਮਸ਼ੀਨਰੀ ਫੜਾਈ ਗਈ ਜੀ।
ਸਾਥੀਓ, ਮੈਂ ਅੱਜ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ ਬੋਲ ਰਿਹਾ। ਸਾਡੇ ਮੋਰਚੇ ਦੇ ਬਿਲਕੁਲ ਨਾਲ ਹੀ ਇਹ ਜੋ ਫਲੈਕਸ ਮਾਲ ਬਣ ਰਿਹਾ ਹੈ, ਇੱਥੇ ਬਹੁਤ ਪੁਰਾਣੇ ਅੰਬ ਸਾਹਿਬ ਦੇ ਨਾਂ ਨਾਲ ਜਾਣੇ ਜਾਣੇ ਅੰਬਾਂ ਦੇ ਬੂਟੇ ਨੇ। ਸਰਕਾਰ ਵੱਲੋਂ ਤਾਂ ਕੋਈ ਢਿੱਲ ਨਹੀਂ ਪਈ, ਇਹ ਅੰਬ ਜਿਹੜੇ ਕੱਟ ਦਿਓ ਤੇ ਜ਼ਮੀਨਾਂ ਬੰਜਰ ਬਣਾ ਦਿਓ, ਪਰ ਕੋਰਟ ਨੇ ਸਟੇ ਦਿੱਤੀ ਹੈ ਇੱਕੀ ਤਰੀਕ ਦੀ, ਇੱਕੀ ਗਿਆਰਾਂ ਨੂੰ ਸਟੇ ਦੇ ਦਿੱਤੀ, ਪਰ ਕੋਈ ਦਰਖਤ ਨਾ ਕੱਟਿਆ ਜਾਏ, ਕੋਈ ਕਿਸੇ ਕਿਸਮ ਦੀ ਟਾਹਣੀ ਨੂੰ ਨਾ ਹਿਲਾਇਆ ਜਾਵੇ। ਪਰ ਇਸ ਦੇ ਬਾਵਜੂਦ ਵੀ
ਤਿੰਨ ਦਿਨ
ਇਹ ਜਿਹੜੇ ਦਰਖਤ ਨੇ ਬਾਈ ਤਰੀਕ ਨੂੰ ਹੁਕਮਾਂ ਦੇ ਬਾਵਜੂਦ ਵੀ ਬਾਈ ਤੇਈ ਨੂੰ ਅੰਬਾਂ ਦੇ ਦਰਖਤਾਂ ਦੀਆਂ ਨਿਸ਼ਾਨੀਆਂ ਤੱਕ ਮਿਟਾ ਦਿੱਤੀਆਂ ਔਰ ਇਹ ਜਿਹੜੀਆਂ ਟਰਾਲੀਆਂ ਭਰ ਕੇ ਤੇ ਲੈ ਗਏ।
ਤੇ
ਇਸ ਸੰਸਥਾ ਨੇ ਇਹ ਜਿਹੜੀਆਂ ਅੰਬਾਂ ਦੀਆਂ ਟਰਾਲੀਆਂ ਸਨ ਉਹ ਪ੍ਰਸ਼ਾਸਨ ਨੂੰ ਕਹਿ ਕੇ ਫੜਾਈਆਂ, ਪਰ ਜਿਹੜੇ ਇਹ ਇਸ ਇਲਾਕੇ ਦਾ ਜਿਹੜਾ ਥਾਣਾ ਹੈ ਉਸ ਨੇ ਉਹ ਮਸ਼ੀਨਰੀ ਨੂੰ ਥਾਣੇ ਜ਼ਬਤ ਨਹੀਂ ਕੀਤਾ, ਬਲਕਿ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੀਆਂ ਲੈ ਕੇ ਭੱਜ ਜਾਓ। ਉਹ ਆਪਣਾ ਸਮਾਨ ਲੈ ਕੇ ਭੱਜ ਗਏ। ਸਾਨੂੰ ਬੜਾ ਦੁੱਖ ਹੋਇਆ, ਪਰ ਇਹ ਕੀ ਹੋਇਆ? ਇਹ ਤੋਂ ਬਾਅਦ ਇੱਕ ਵਾਤਾਵਰਨ ਪ੍ਰੇਮੀ ਜਿਹਦੀ ਉਮਰ ਪਚਾਸੀ ਸਾਲ ਦੇ ਲਗਭਗ ਹੈ, ਉਸਨੇ ਕਿਹਾ ਪਰ ਮੈਂ ਇਹ ਜਿਹੜੇ ਦਰਖਤ ਨੇ ਬਾਕੀ ਰਹਿੰਦੇ ਇਹਨਾਂ ਨੂੰ ਬਚਾਵਾਂਗਾ ਔਰ ਵਾਤਾਵਰਨ ਨੂੰ ਠੀਕ ਕਰਾਵਾਂ ਕਰਾਂਗਾ। ਇਹਨਾਂ ਨੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਲਟੀਮੇਟ ਦਿੱਤਾ ਕਿ ਮੰਗਲਵਾਰ ਤੱਕ ਜਿਨ੍ਹਾਂ ਲੋਕਾਂ ਨੇ ਦਰਖਤ ਕੱਟੇ ਨੇ, ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ ਹੈ ਦਰਖਤ ਕੱਟਣ 'ਚ, ਜਾਂ ਜਿਹੜੇ ਟਰੱਕ ਟਰਾਲੀਆਂ ਜਿਹੜੀਆਂ ਨੇ ਜਿਨ੍ਹਾਂ ਤੇ ਅੰਬ ਲੱਦੇ ਗਏ, ਦਰਖਤ ਲੱਦੇ ਗਏ ਕੱਟੇ ਹੋਏ, ਉਹਨਾਂ ਨੂੰ ਜੇਕਰ ਇਹਨਾਂ ਨੇ ਅੰਦਰ ਨਾ ਕੀਤਾ ਔਰ ਕਿਸੇ ਕਿਸਮ ਦੀ ਵੀ ਕੰਮ ਨਾ ਕੀਤਾ ਤੇ ਅਸੀਂ ਜਿਹੜਾ ਅਣਮਿੱਥੇ ਸਮੇਂ ਲਈ ਬਾਪੂ ਲਾਭ ਸਿੰਘ ਜਿਹੜਾ ਵਾ ਇਹਨਾਂ ਦੇ ਦਰਵਾਜ਼ੇ ਅੱਗੇ ਬਹਿ ਕੇ ਪਿੱਟ ਸਿਆਪਾ ਕਰੇਗਾ।
ਬੁੱਧਵਾਰ,
ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ।
ਬੁੱਧਵਾਰ
ਬੁੱਧਵਾਰ ਤੋਂ ਤਿੰਨ ਤਰੀਕ।
ਬੁੱਧਵਾਰ, ਜੇਕਰ ਬੁੱਧਵਾਰ ਤੱਕ ਜੇ ਇਹਨਾਂ ਨੇ ਫੈਸਲਾ ਨਾ ਕੀਤਾ, ਉਹ ਟਰਾਲੀਆਂ ਵਾਲੇ ਬੰਦਿਆਂ ਨੂੰ ਅੰਦਰ ਨਾ ਕੀਤਾ, ਕਿਸੇ ਕਿਸਮ ਦਾ ਵੀ ਇਹਨਾਂ ਕਾਰਵਾਈ ਨਾ ਕੀਤੀ, ਤੇ ਅਸੀਂ ਜਿਹੜਾ ਬਹਿ ਜਾਣਾ, ਇਹਦੀ ਜ਼ਿੰਮੇਵਾਰੀ ਜਿਹੜੀ ਆ ਪ੍ਰਸ਼ਾਸਨ ਤੇ ਹੋਵੇਗੀ, ਕਿਉਂਕਿ ਫੈਕਟਸ ਐਂਡ ਫਿਗਰ ਜਿਹੜੀਆਂ ਨੇ ਆਹ ਕੋਲ ਨੇ। ਆਹ ਦੇਖੋ, ਇਹ ਜਿਹੜੀਆਂ ਜਿਹੜੀਆਂ ਜੇਸੀਬੀ ਮਸ਼ੀਨਾਂ ਨੇ, ਇਹ ਦਰਖਤ ਜਿਹੜੇ ਕੱਟ ਕੱਟ ਕੇ ਤੇ ਲਿਆ ਜਾ ਰਹੇ ਨੇ। ਸਭ ਕੁਝ ਪ੍ਰੂਫ ਆ, ਇਹ ਕੋਰਟ ਦਾ ਪ੍ਰੂਫ ਆ। ਤੇ ਇਸ ਪ੍ਰੂਫ ਨੂੰ ਨਹੀਂ ਮੰਨਦੇ ਤੇ ਫਿਰ ਇਹ ਛਿੱਤਰਾਂ ਦੀ ਲਾਇਕ ਨੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਸਾਰਾ ਤੁਸੀਂ ਬਰੀਫ ਕਰੋਗੇ, ਹੁਣ ਅਗਲਾ ਤੁਹਾਡਾ ਪਲਾਨ?
ਸਾਡਾ ਇਹ ਪ੍ਰੋਗਰਾਮ ਹੈ ਵੀ ਅਸੀਂ ਜਿਵੇਂ ਅੱਜ ਸਲਾਹ ਕਰ ਰਹੇ ਹਾਂ, ਸਾਰੇ ਮਸ਼ਵਰਾ ਕਰ ਰਹੇ ਹਾਂ, ਇਸੇ ਤਰ੍ਹਾਂ ਇੱਕ ਸਾਲ ਤੋਂ ਲੜਾਈ ਲੜ ਕੇ ਜਿਹੜੀ ਸਾਡੇ ਮੋਰਚੇ ਦੇ ਆਗੂ ਸਾਹਿਬਾਨ ਨੇ, ਪ੍ਰਿੰਸੀਪਲ ਬਨਵਾਰੀ ਲਾਲ ਜੀ, ਹਰਨੇਕ ਸਿੰਘ ਜੀ ਮਲੋਆ, ਬਡਾਲਾ ਜੀ, ਬਾਬੂ ਵੇਦ ਪ੍ਰਕਾਸ਼ ਜੀ ਬੈਠੇ ਨੇ ਤੇ ਸਾਰੇ ਸਾਡੇ ਆਗੂ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਹੈ ਵੱਧ ਚੜ ਕੇ ਆਪਣਾ ਯੋਗਦਾਨ ਪਾਓ ਤੇ ਹੋਰ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਮੇਰੀ ਇਕੱਲੇ ਦੀ ਡਿਊਟੀ ਨਹੀਂ। ਅਸੀਂ ਅੰਬ ਸਾਹਿਬ ਗੁਰਦੁਆਰੇ ਦੇ ਮੈਨੇਜਰ ਨੂੰ ਬਾਰ-ਬਾਰ ਬੇਨਤੀ ਕੀਤੀ, ਸ਼੍ਰੋਮਣੀ ਕਮੇਟੀ ਨੂੰ ਬਾਰ-ਬਾਰ ਬੇਨਤੀ ਕੀਤੀ, ਪਰ ਕੋਈ ਨਾ ਬੌੜਿਆ। ਜਿਨ੍ਹਾਂ ਦੀ ਜ਼ਮੀਰ ਜਾਗਦੀ, ਜਿਨ੍ਹਾਂ ਦੀ ਜ਼ਮੀਰ ਜਾਗਦੀ ਲੋਕ ਉਹ ਪਹੁੰਚਣ, ਇਹ ਪੌਦਿਆਂ ਨੂੰ ਬਚਾਉਣ ਤਾਂ ਕਿ ਸਾਡਾ ਜਿਹੜਾ ਵਾਤਾਵਰਨ ਬਚਿਆ ਰਹੇ, ਸਾਨੂੰ ਬਿਮਾਰੀਆਂ ਤੋਂ ਛੁਟਕਾਰਾ ਮਿਲੇ ਤੇ ਸਾਨੂੰ ਆਕਸੀਜਨ ਖੁੱਲੀ ਮਿਲੇ। ਤੇ ਇਸੇ ਕਰਕੇ ਇਹ ਜਿਹੜੇ ਮਾਲ ਦੇ ਮਾਲਕ ਨੇ ਜਾਂ ਇਹ ਦਰਖਤ ਵੱਢਣ ਵਾਲੇ ਨੇ, ਇਹ ਸਾਰੇ ਪ੍ਰੂਫ ਦੇਖ ਕੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਕਿ ਜਿਹੜੇ ਪ੍ਰਸ਼ਾਸਨ ਨੇ ਉਹ ਉਸ ਦਿਨ ਜਿਹੜੀਆਂ ਅਸੀਂ ਜਿਹੜੀਆਂ ਗੱਡੀਆਂ ਫੜਾਈਆਂ ਸੀ, ਜੇਸੀਬੀ ਮਸ਼ੀਨ ਫੜਾਈ ਸੀ, ਪੋਪਲਾਈਨ ਫੜਾਈ ਸੀ, ਜਿਹੜੇ ਮੁਲਾਜ਼ਮਾਂ ਨੇ ਅਣਦੇਖੀ ਕਰਕੇ ਉਹਨਾਂ ਨੂੰ ਛੱਡਿਆ, ਉਹਨਾਂ ਦੇ ਖਿਲਾਫ ਵੀ ਐਫ ਆਈ ਆਰ ਦਰਜ ਕਰਨਾ ਬਣਦੀ ਹੈ। ਤੇ ਅਸੀਂ ਜੇਕਰ ਬਾਪੂ ਜੀ ਨੇ ਹੁਣ ਟਾਈਮ ਦਿੱਤਾ ਬੁੱਧਵਾਰ ਦਾ, ਇਹ ਅਗਵਾਈ ਕਰਨਗੇ, ਅਸੀਂ ਸਾਰਾ ਜਿਹੜਾ ਹੈ ਪੂਰਾ ਸਹਿਯੋਗ ਦੇਣਗੇ, ਸਾਰੇ ਬੰਦੇ ਅਗਵਾਈ ਇਹ ਕਰਨਗੇ ਤੇ ਧਰਨੇ ਦਾ ਜਿਹੜਾ ਅਣਮਿੱਥੇ ਸਮੇਂ ਲਈ ਐਲਾਨ ਕਰਤਾ, ਬੁੱਧਵਾਰ ਨੂੰ ਜਿਹੜਾ ਇਹਨਾਂ ਦੇ ਗੇਟ ਦੇ ਅੱਗੇ ਬੈਠ ਕੇ ਪਿੱਟ ਸਿਆਪਾ ਕਰਨਗੇ ਜੇਕਰ ਸਾਡੀ ਪ੍ਰਸ਼ਾਸਨ ਨੇ ਨਾ ਸੁਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।